ਆਪਣਾ?
ਪ੍ਰਗਟ ਸਿੰਘ।
ਕਿਹੜਾ ਪਿੰਡ ਆ?
ਸਭਰਾ।
ਕੀ ਕਹਿਣਾ ਚਾਹੋਗੇ ਜਿਹੜਾ ਤੁਹਾਨੂੰ ਅੱਜ?
ਬਹੁਤ ਬਹੁਤ ਧੰਨਵਾਦ ਆ ਪਿਆਰਾ ਹੋਂ ਦਾ, ਬਹੁਤ ਵੀ ਮੋਟਰ ਲਵਾ ਕੇ ਦਿੱਤੀ ਆ।
ਹੂੰ।
ਜਲ ਦਾ ਪ੍ਰਬੰਧ ਨਹੀਂ, ਜਲ ਦਾ ਪ੍ਰਬੰਧ ਹੋ ਗਿਆ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਵੀਰਾਂ ਦਾ। ਨਹੀਂ ਸੀ ਗਵਾਂਢੀਆਂ ਵੱਲੋਂ ਲੈ ਕੇ ਟਾਈਮ ਸਾਰਦੇ ਹਾਂ ਤੇ ਇੰਨਾ ਧੰਨਵਾਦ ਆ ਪਿਆਰਾ ਹੋਂ ਨੇ ਜਲ ਦਾ ਪ੍ਰਬੰਧ ਕਰਕੇ ਦਿੱਤਾ ਵਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਭਰਾ ਦਾ, ਜਿਹੜਾ ਇੱਕ ਬਹੁਤ ਵੱਡੀ ਗੱਲ ਆ ਜਿਹੜਾ ਇਹ ਪ੍ਰਬੰਧ ਕਰਨਾ, ਹਾਰੀ ਸਾਰੀ ਦਾ ਕੰਮ ਨਹੀਂ ਵੀ ਕਰ ਦੇਣਾ। ਬਹੁਤ ਬਹੁਤ ਧੰਨਵਾਦ ਪਿਆਰਾ ਹੁੰਦਾ। ਮਹਾਰਾਜ ਚੜ੍ਹਦੀ ਕਲਾ ਕਰੇ, ਵਿਦੇਸ਼ਾਂ ਦੇਸ਼ਾਂ 'ਚ ਗੁਰੂ ਨਾਨਕ ਪਾਤਸ਼ਾਹ ਰੱਖਿਆ ਕਰੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਮੇਜਰ ਸਿੰਘ।
ਕਿਹੜਾ ਪਿੰਡ ਆ?
ਸਭਰਾ।
ਕੀ ਕਹਿਣਾ ਚਾਹੋਗੇ ਆੜਾ ਅੱਜ?
ਅਸੀਂ ਇਹਨਾਂ ਦਾ ਬਹੁਤ ਬੱਚਿਆਂ ਦਾ ਸ਼ੁਕਰ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਚੜ੍ਹਦੀ ਕਲਾ ਕਰੇ। ਪਿਆਰਾ ਹੋ ਨੇ ਬਹੁਤ ਜ਼ਿਆਦਾ ਚੰਗਾ ਕੀਤਾ। ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਮਹਾਰਾਜ ਨੇ ਬਹੁਤ ਚ- ਬੱਚਿਆਂ ਦੀ ਚੜ੍ਹਦੀ ਕਲਾ ਕਰੇ, ਪਿਆਰਾ ਹੋਣੀ ਮਹਾਰਾਜ ਚੜ੍ਹਦੀ ਕਲਾ ਕਰੇ ਤੇ ਬਹੁਤ ਧੰਨਵਾਦ ਆ। ਇੰਨਾ ਵਧੀਆ ਪ੍ਰਬੰਧ ਕਰਕੇ ਦਿੱਤਾ ਸਭ ਕੁਛ, ਮਹਾਰਾਜ ਦੀ ਕਿਰਪਾ ਨਾਲ ਸਭ ਕੁਛ ਹੋ ਗਿਆ। ਮਹਾਰਾਜ ਚੜ੍ਹਦੀ ਕਲਾ ਕਰੇ, ਸੱਚੇ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।